ਸ਼੍ਰੀ ਰਾਮ ਮੰਦਿਰ ਦੇ ਉਦਘਾਟਨ ਨੂੰ ਲੈ ਕੇ ਦਸੂਹਾ ਸ਼ਹਿਰ 'ਚ ਕੱਢੀ ਗਈ ਸ਼੍ਰੀ ਰਾਮ ਯਾਤਰਾ।
ਅੱਜ ਬੜਾ ਹੀ ਖੁਸ਼ੀਆਂ ਭਰਿਆ ਦਿਨ ਹੈ। ਸਨਾਤਨ ਧਰਮ ਸਭਾ ਤੋਂ ਇਹ ਜਿਹੜੀ ਯਾਤਰਾ ਸ਼ੁਰੂ ਹੋਈ ਹੈ ਔਰ ਬਰਫਾਨੀ ਲੰਗਰ ਹਾਲ ਦੇ ਵਿੱਚ ਆ ਕੇ ਇਹਦਾ ਸਮਾਪਨ ਹੋਇਆ ਹੈ। ਸਾਰੇ ਹੀ ਭਾਰਤ ਵਰਸ਼ 'ਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਹੜੀ ਇਹ ਜਿਹੜੀ ਲੜਾਈ ਸੀ ਪਿਛਲੇ ਪੰਜ ਸਾਢੇ ਪੰਜ ਸੌ ਸਾਲ ਤੋਂ ਚੱਲ ਰਹੀ ਸੀ ਔਰ ਸੁਪਰੀਮ ਕੋਰਟ 'ਚ ਪੈਂਡਿੰਗ ਸੀਗੀ, ਔਰ ਸੁਪਰੀਮ ਆਦਰਨੀ ਸੁਪਰੀਮ ਕੋਰਟ ਨੇ ਬੜਾ ਹੀ ਉਚਿਤ ਫੈਸਲਾ ਦਿੰਦੇ ਹੋਏ ਜਿਹੜਾ ਇਹ ਭਵਯ ਰਾਮ ਮੰਦਿਰ ਦਾ ਨਿਰਮਾਣ ਦੀ ਆਗਿਆ ਦਿੱਤੀ ਹੈ। ਇਸ ਕਰਕੇ ਸਾਰੇ ਹੀ ਭਾਰਤੀਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਇਹ ਸਮਝਦੇ ਹਾਂ ਕਿ ਭਗਵਾਨ ਰਾਮ ਦਾ ਮੰਦਿਰ ਜਿਹੜਾ ਹੈ, ਕੱਲ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਉਹਦੇ ਵਿੱਚ, ਔਰ ਸਾਰੇ ਹੀ ਅਸੀਂ ਬੜੀ ਸ਼ਰਧਾ ਦੇ ਨਾਲ ਜਿਹੜਾ ਭਗਵਾਨ ਦਾ ਸਿਮਰਨ ਕਰ ਰਹੇ ਹਾਂ। ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਚਾਹਾਂਗਾ ਕਿ ਆਖਿਰ ਜਿਹੜਾ ਪੰਜ ਸੌ ਸਾਲ ਦੀ ਲੜਾਈ ਹੈ, ਉਹਦੀ ਜਿੱਤ ਹੋਈ ਹੈ ਔਰ ਭਵਯ ਮੰਦਿਰ ਜਿਹੜਾ ਭਗਵਾਨ ਰਾਮ ਦਾ ਬਣ ਕੇ ਤਿਆਰ ਹੋ ਗਿਆ।
ਅੱਜ ਦਸੂਹਾ ਸ਼ਹਿਰ ਦੇ ਵਿੱਚ ਬਹੁਤ ਖੁਸ਼ੀ ਦਾ ਸਮਾਂ ਹੈ ਔਰ ਹਰੇਕ ਇਨਸਾਨ ਅੱਜ ਖੁਸ਼ ਹੈ ਕਿ ਸਨਾਤਨ ਧਰਮ ਮੰਦਿਰ ਤੋਂ ਲੈ ਕੇ ਪ੍ਰਾਚੀਨ ਪਾਂਡਵ ਸਰੋਵਰ ਤੱਕ ਜਿਹੜੀ shobha yatra ਆ, ਉਹ ਕੱਢੀ ਗਈ ਹੈ। ਔਰ ਉਹਦੇ ਇਹਦੇ ਵਿੱਚ shobha yatra ਦੇ ਵਿੱਚ ਸਭ ਤੋਂ ਵੱਡੀ ਗੱਲ ਹੋਈ ਹੈ, ਹਰੇਕ ਵਰਗ ਦੇ ਇਨਸਾਨ ਨੇ, ਹਰੇਕ ਪਾਰਟੀ ਦੇ ਇਨਸਾਨ ਨੇ, ਹਰੇਕ ਸਮਾਜਿਕ ਇਹ ਸੰਸਥਾਵਾਂ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ ਜਾਂ ਉਹਨਾਂ ਦੇ ਮੈਂਬਰ ਸਾਹਿਬਾਨ ਨੇ ਇਹਦੇ ਵਿੱਚ ਯੋਗਦਾਨ ਪਾਇਆ ਔਰ ਹਰ ਇਨਸਾਨ ਆਪਣੀ ਮਰਜ਼ੀ ਦੇ ਨਾਲ ਔਰ ਆਪਣੀ ਮਨੋਕਾਮਨਾ ਨੂੰ ਜਿਹੜੀ ਮਨ ਦੇ ਵਿੱਚ ਉਹਨਾਂ ਦੇ ਹੈਗੀ ਆ, ਉਹਨੂੰ ਪੂਰਾ ਕਰਨ ਵਾਸਤੇ ਇੱਥੇ ਆ shobha yatra ਦੇ ਵਿੱਚ ਸਾਰੇ ਜਾਣੇ ਹਾਜ਼ਰ ਹੋਏ ਆ। ਔਰ ਜਿਹੜਾ ਬਾਈ ਤਰੀਕ ਨੂੰ ਅਯੋਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਜਨਮ ਸਥਾਨ ਦੇ ਉੱਤੇ ਜੋ ਮੰਦਿਰ ਦਾ ਨਿਰਮਾਣ ਸ਼ੁਰੂ ਹੋ ਰਿਹਾ, ਉਹਦੀ ਖੁਸ਼ੀ ਵਜੋਂ ਸਾਰਿਆਂ ਨੇ ਅੱਜ ਜਿਹੜੀ shobha yatra ਵਿੱਚ ਹਿੱਸਾ ਲਿਆ ਔਰ ਅਸੀਂ ਵੀ ਸਾਰੇ ਜਾਣੇ ਆਮ ਇਨਸਾਨ ਦੇ ਤੌਰ ਦੇ ਉੱਤੇ ਔਰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ shobha yatra ਦੇ ਵਿੱਚ ਸ਼ਾਮਲ ਹੋਏ ਆ। ਪਰਮਾਤਮਾ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਮੈਂ ਇੱਥੇ ਸਮੂਹ ਸਾਧ ਸੰਗਤ ਦਾ, ਸਾਰੀਆਂ ਸੰਸਥਾਵਾਂ ਦਾ ਜਿਨ੍ਹਾਂ ਨੇ ਇਸ shobha yatra ਦੇ ਵਿੱਚ ਯੋਗਦਾਨ ਪਾਇਆ ਔਰ ਹਰੇਕ ਸ਼ਹਿਰ ਵਾਸੀ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।